ਸਰੂਪ ਕਰਕੇ ਸਿੱਖ ਵਖਰੀ ਫੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵਖਰੀ ਫੌਮ ਹੈ 14 ਤਾਂ ਆਯਾ ਜੀਤੋ ਦਿਨ 30 ਪਾਰਿਆਂ ਕੁਰਾਨ ਦੇ ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਾ ਵਿਖਾ ਦਿਓ ਵਿਦਵਾਨ ਗੀਤ ਸਾਹਿਬ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੇ ਬੇਸਤੀ ਪ੍ਰਾਪਤੀ ਵਾਸਤੇ ਕੋਈ ਲਿਖਾ ਵਿਖਾ ਦਿਓ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਪਾਦ ਦਿੱਤਾ ਜੁੜਾ ਹੈ ਵਿੱਚੋ ਕਵੀਰ ਜੀ ਬੈਠੇ ਹੈ ਸਿਮਿਆਰਾਂ ਵਿੱਚੋਂ ਰਵਦਾਸ ਜੀ ਬੈਠੇ ਐ ਤੇ ਮਿਹਾਰਾਂ ਵਿੱਚੋਂ ਗੀਨੀ ਜੀ ਬੈਠੇ ਐ ਜੱਤਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਅਸਾਈਆਂ ਦੇ ਵਿੱਚੋਂ ਸੋ ਸਦਰਾਂ ਜੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਬਾਲਮੀਕ ਜਿਹਨੂੰ ਫਰੀ ਜਨ ਕਿਹਾ ਜਾਂਦਾ ਉਹਨਾਂ ਵਿੱਚੋਂ ਫੋੜ ਬਾਲਮੀਕ ਆਪਦੀ ਵਿੱਚ ਬੈਠੇ ਐ ਦੱਸੋ ਕਿਹੜਾ ਫਿਰਕਾ ਜੀ ਨੂੰ ਇਤਸਾ ਨਹੀਂ ਮਿਲਿਆ ਇਸ ਤੋਂ ਬਾਅਦ ਕਬੀਰ ਜੀ ਨੇ ਕਹਿ ਦਿੱਤਾ ਕਬੀਰ ਜੀ ਦਾ ਆਸ ਜਾਤਿਆਂ ਹਟਕਾ ਨਾ ਹੀ ਕੋਏ ਸੋਦਰ ਪੈਸੇ ਛੁਡ ਗਿਆ ਜੋਦਰ ਅਸਾਫ ਹੋਏ ਇਸ ਵਾਰ ਤੇ ਸਿੱਖ ਵਕਰੀ ਕੌਮੇ